ਇਹ ਨੇ ਸਾਡੇ ਮੇਜਰ ਸਿੰਘ ਜੀ, ਜਿਹੜੇ ਜਥੇਬੰਦੀ ਸ਼ਾਮਲ ਨੇ। ਇਹ ਸੇਵਾ ਕਰਦੇ ਨੇ ਤਿੰਨ ਪੀੜ੍ਹੀਆਂ ਤੋਂ। ਇਹਨਾਂ ਦੇ ਬੇਟੇ ਨੇ ਬਿੱਟੂ ਸਿੰਘ ਜੀ, ਉਹ ਲੰਮੇ ਸਮੇਂ ਤੋਂ, ਤਿੰਨ ਪੀੜ੍ਹੀਆਂ ਤੋਂ, ਕਹਿਣ ਦਾ ਮਤਲਬ ਵੀ ਇਹਨਾਂ ਦੇ ਪੁਰਖੇ ਸੇਵਾ ਕਰਦੇ ਨੇ। ਹੁਣ ਇਹਨਾਂ ਨੂੰ ਸੇਵਾ ਸੰਭਾਲਦੀ, ਤਿੰਨ ਪੀੜ੍ਹੀਆਂ ਤੋਂ ਇਹ ਸੇਵਾ ਕਰ ਰਹੇ ਨੇ। ਕਾੜਾ ਪਿਆਉਂਦੇ ਨੇ ਬਿਲਕੁਲ ਫ੍ਰੀ। ਇੰਨੀਆਂ ਜੜੀ ਬੂਟੀਆਂ ਇਕੱਠੀਆਂ ਕਰਨੀਆਂ, ਜਿੱਥੇ ਵੀ ਇਹ ਲਾਉਂਦੇ ਨੇ ਲੰਗਰ ਹੀ ਕਹਿ ਲਓ ਤੁਸੀਂ, ਕਾੜ੍ਹੇ ਦਾ ਲੰਗਰ, ਉੱਥੇ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਬੰਦੇ ਦਾ ਇਕੱਠ ਹੁੰਦਾ। ਹੁਣ ਵੀਰਵਾਰ ਦਾ ਦਿਨ ਆਪਾਂ ਰੱਖਿਆ ਏਕਮ IT ਦੇ ਵਿੱਚ, ਏਕਮ IT ਦੇ ਵਿੱਚ ਰਾਮਪੁਰਾ ਫੂਲ ਵਿਖੇ ਵੀਰਵਾਰ ਦੇ ਦਿਨ ਦੇ ਵਿੱਚ ਆਪਾਂ ਪਿਆ ਕਰਾਂਗੇ। ਤੇ ਅੱਜ ਇੱਥੇ ਬਰਨਾਲੇ ਹੈ ਤੇ ਸ਼ੁੱਕਰਵਾਰ ਨੂੰ ਆਪਣਾ ਜਿਹੜਾ ਝਿੜੀ ਵਾਲਾ ਗੁਰਦੁਆਰਾ ਸਾਹਿਬ ਆ, ਉੱਥੇ ਹੁੰਦਾ। ਉੱਥੇ ਵੀ ਤਿੰਨ ਤੋਂ ਚਾਰ ਹਜ਼ਾਰ ਬੰਦਾ ਇਕੱਠ ਹੁੰਦਾ। ਤੁਸੀਂ ਇਹ ਸੋਚੋ ਵੀ ਇੰਨੇ ਦੁਨੀਆ ਨੂੰ, ਇੰਨੇ ਲੋਕਾਂ ਨੂੰ ਕਾੜਾ ਪਿਆਉਣਾ ਕਿੱਡੀ ਵੱਡੀ ਸੇਵਾ ਵਾਲੀ ਗੱਲ ਹੈ। ਜਿੰਨਾ ਕੋਈ ਇਹਨਾਂ ਦਾ ਸਹਿਯੋਗ ਪਾ ਸਕਦਾ ਉਹ ਪਾਵੇ, ਹਰ ਹਾਲਤ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ।